ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ 'ਤੇ ਤੁਹਾਡਾ ਸਵਾਗਤ ਕਰਦੀ ਹਾਂ ਅਤੇ ਉਮੀਦ ਹੈ ਤਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਆਨੰਦ ਮੰਗਲ ਚ ਹੋਵੋਗੇ। ਪਰਮਾਤਮਾ ਕਰੇ ਤੁਹਾਨੂੰ ਸਭ ਨੂੰ ਰਾਜੀ ਖੁਸ਼ੀ ਰੱਖੇ ਪਰਮਾਤਮਾ, ਦਿਨ ਦੂਣੀ ਚੌਗਣੀ ਰਾਤ ਤਰੱਕੀ ਕਰੋ, ਹੱਸਦੇ ਖੇਡਦੇ ਰਹੋ। ਹੱਸਦਿਆਂ ਦੇ ਘਰ ਵੱਸਦੇ ਨੇ ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਅਤੇ ਸਾਡੇ ਗੀਤ ਸੁਣਦੇ ਰਹੋ, ਸਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੋ, ਹੈ ਨਾ। ਤੰਦਰੁਸਤੀ ਦੇਵੇ ਪਰਮਾਤਮਾ। ਅਤੇ ਅੱਜ ਮੈਂ ਤੁਹਾਨੂੰ ਫੇਰ ਹੁਣ ਮੂਹਰੇ ਗਰਮੀ ਆ ਰਹੀ ਹੈ ਨਾ, ਪਿੱਤ ਸੰਬੰਧੀ ਨੁਕਤਾ ਪਾਉਂਗੀ ਵੀ ਜਿਵੇਂ ਅੱਖਾਂ ਦੀ ਜਲਣ, ਪਿਸ਼ਾਬ ਲੱਗ ਲੱਗ ਕੇ ਆਉਣ ਲੱਗ ਜਾਂਦਾ ਵੀ ਇੰਨੇ, ਹੈ ਨਾ, ਇਸ ਤਰ੍ਹਾਂ ਦਾ, ਅਤੇ ਮੂੰਹ 'ਤੇ ਛਾਲੇ ਹੋ ਜਾਂਦੇ ਨੇ, ਹੈ ਨਾ। ਅਤੇ ਇਹਦੇ ਬਾਰੇ ਤੁਹਾਨੂੰ ਮੈਂ ਨੁਕਤਾ ਪਾਉਂਗੀ, ਬਹੁਤ ਹੀ ਸੌਖਾ ਜਿਹਾ, ਸੁਖਾਲਾ ਜਿਹਾ, ਘਰੇ ਕਰਕੇ ਦੇਖ ਲਿਓ। ਅਤੇ ਘਰੇ ਕਰਨ ਵਾਲੇ ਘਰੇ ਹੀ ਕਰੋਗੇ ਨੁਕਤਾ ਤਾਂ, ਅਤੇ ਡਾਕਟਰ ਦੇ ਜਾਣ ਦੀ ਲੋੜ ਨਹੀਂ ਪੈਣੀ, ਮੂੰਹ ਦੇ ਛਾਲੇ ਠੀਕ ਹੋ ਜਾਣਗੇ। ਅਤੇ ਜੇ ਕਿਸੇ ਨੂੰ ਪਿਸ਼ਾਬ ਵੀ ਲੱਗ ਲੱਗ ਕੇ ਆਉਂਦਾ, ਉਹ ਵੀ ਠੀਕ ਹੋ ਜਾਊਗਾ। ਅਤੇ ਬਾਕੀ ਅੱਖਾਂ ਦੀ, ਕਈ ਵਾਰੀ ਅੱਖਾਂ ਜਲਣ ਲੱਗ ਜਾਂਦੀਆਂ ਨੇ, ਹੈ ਨਾ, ਉਹ ਵੀ ਠੀਕ ਹੋ ਜਾਊ। ਅਤੇ ਲਓ ਹੁਣ ਫਿਰ ਤੁਸੀਂ ਗੀਤ, ਭੈਣਾਂ ਨੇ ਫੇਰ ਸਿਫਾਰਿਸ਼ ਕੀਤੀ ਹੈ। ਕਈ ਵਾਰੀ ਮੈਂ ਭੁੱਲ ਜਾਂਦੀ ਹਾਂ, ਮੈਂ ਕਿਹਾ ਵੀ ਗੀਤ ਤਾਂ ਸਾਡੇ ਲੰਬੇ, ਕਹਿੰਦੇ ਸਾਨੂੰ ਲੰਬੇ ਗੀਤ ਹੀ ਸੁਣਾਓ, ਅਤੇ ਮੈਂ ਕਿਹਾ ਲੰਬੇ ਗੀਤ ਹੀ ਪਾਉਣੇ ਆ। ਅਤੇ ਲਓ ਮਾਣੋ ਫਿਰ ਇਹ ਗੀਤ ਦਾ ਆਨੰਦ। ਇਹਦੇ ਵਿੱਚ ਇੱਕ ਮੁਟਿਆਰ ਕਹਿੰਦੀ ਵੀ ਘਰ ਵਾਲਾ ਸਾਨੂੰ ਆਹ ਚੀਜ਼ ਤਾਂ ਲੈ ਕੇ ਦੇ ਗਿਆ, ਇਹਦੇ ਨਾਲ ਸਾਨੂੰ ਇਕਰਾਰ ਕਰਕੇ ਭੱਜ ਗਿਆ, ਹੈ ਨਾ, ਐਂ ਹੋ ਗਿਆ। ਮੈਂ ਕਿਹਾ ਉਹ ਗੀਤ ਰਾਹੀਂ ਸੁਣਿਓ, ਤੁਹਾਨੂੰ ਗੀਤ 'ਤੇ ਸੁਣ ਕੇ ਆਨੰਦ ਆਊਗਾ, ਹੈ ਨਾ। ਅਤੇ ਬਸ ਔਰਤਾਂ ਦੇ ਆਦਮੀਆਂ ਨਾਲ ਹੀ ਝਗੜੇ, ਤੁਸੀਂ ਤਾਂ ਨਹੀਂ ਝਗੜਦੀ, ਝਗੜਿਆ ਨਾ ਕਰੋ। ਇਹ ਗੀਤਾਂ 'ਚ ਤਾਂ ਐਂ ਚੱਲਦਾ, ਪਰ ਇਹ ਸੱਚਾਈ ਹੈ ਜੋ ਸਮਾਜ 'ਚ ਵਾਪਰਦਾ ਨਾ, ਇਹ ਗੀਤਾਂ 'ਚ ਉਹੀ ਕੁਛ ਪਰੋਇਆ ਗਿਆ ਹੈਗਾ। ਇਹ ਅੱਜ ਦੇ ਇਹ ਅਸੀਂ ਨਹੀਂ ਬਣਾਏ ਹੋਏ ਗੀਤ, ਹੈ ਨਾ। ਜਿਵੇਂ ਮੈਂ ਉਹ ਗੀਤ ਪਾਇਆ ਹੋਇਆ ਸਾਡਾ ਵੀਰ ਕਰੀ ਨਾ ਸਾਥੋਂ ਵੱਖ ਨਹੀਂ, ਉਹਦੇ 'ਚ ਮੈਂ ਇੱਕ ਉਹ ਟੱਪਾ ਐਡ ਕਰਤਾ ਅਤੇ ਲੋਕਾਂ ਨੇ 57 ਉਹ 'ਚ ਮੈਨੂੰ ਕਮੈਂਟ ਲਿਖੇ ਹੋਏ ਨੇ, ਅਤੇ ਉਹ ਦੋ ਚਾਰ ਟੱਪੇ ਮੈਂ ਆਪੇ ਐਡ ਕਰਤੇ ਵੀ ਚਲੋ ਫਿਰ ਤੁਸੀਂ ਸਾਰਿਆਂ ਨੇ ਸੁਣੀ ਲਿਆ ਹੋਣਾ ਗੀਤ। ਨਹੀਂ ਫਿਰ ਕਈ ਭੈਣਾਂ ਕਹਿੰਦੀਆਂ ਉਹਨੂੰ ਦੁਬਾਰਾ ਪਾ ਦੇ, ਮੈਂ ਕਿਹਾ ਸਾਲ ਡੇਢ ਸਾਲ ਹੋ ਗਿਆ ਮੇਰੇ ਗੀਤ ਪਾਏ ਨੂੰ। ਅਤੇ ਵੀਰ ਕਰੀ ਨਾ ਸਾਥੋਂ ਵੱਖ ਨਹੀਂ, ਭਰਜਾਈ ਨੂੰ ਕਿਹਾ ਹੋਇਆ ਹੈਗਾ। ਅਤੇ ਉਹਦੇ 'ਚ ਇੱਕ ਲਾਈਨ ਜਿਹੜੀ ਹੈਗੀ ਮੇਰੀ ਵੀ ਤੂੰ ਜੇ ਭੈਣ ਭਾਈਆਂ ਨੂੰ ਮਿਲਾ ਕੇ ਬਿਠਾਵੇਂ ਤਾਂ ਮਤਲਬ ਤੂੰ ਰੱਬ ਨੂੰ ਵੀ ਵੱਸ ਕਰ ਲਈ। ਉਹ ਇਸ ਮਤਲਬ ਨੂੰ ਤੁਸੀਂ ਸਮਝੋ ਵੀ ਉਹ ਕਿਉਂ ਪਾਇਆ ਹੋਇਆ ਹੈ ਨਾ। ਅਤੇ ਇਹ ਪੁਆੜੇ ਕਿੱਥੋਂ, ਭੈਣ ਤਾਂ ਚਾਹੇ ਨਾ ਕੁਛ, ਭੈਣ ਜ਼ਰੂਰ ਕਹੂ ਵੀਰਾ ਮਿਲ ਜਾ, ਭਰਾ ਕੋਈ ਨਹੀਂ ਕਹਿੰਦਾ, ਨਾ ਕੋਈ ਤੜਫਦਾ, ਕੋਈ ਭਾਗਾਂ ਵਾਲਾ ਤੜਫਦਾ ਜਿਹੜਾ ਰਿਸ਼ਤੇ ਨੂੰ ਸਮਝਦਾ। ਇਹ ਕਿਉਂ ਹੁੰਦਾ? ਇਹ ਫਿਰ ਆਪਾਂ ਔਰਤਾਂ ਹੀ ਖਰਾਬ ਕਰਦੇ ਹਾਂ, ਆਪਾਂ ਹੀ ਫਿਰ ਆਦਮੀ ਔਰਤਾਂ ਦੇ ਮਗਰ ਲੱਗ ਜਾਂਦੇ ਨੇ ਅਤੇ ਆਪਾਂ ਹੀ ਕਹਿੰਦੇ ਤੇਰੀ ਭੈਣ ਨਾ ਆਵੇ, ਤੇਰੀ ਮਾਂ ਇਹ ਹੋ, ਹੈ ਨਾ। ਅਤੇ ਬੰਦਾ ਵਿਚਾਰਾ ਦੋ ਪੁੜਾਂ ਦੇ ਵਿਚਾਲੇ ਫਸ ਜਾਂਦਾ, ਹੈ ਨਾ। ਇਹ ਕਸੂਰ ਆਪਣਾ ਹੀ, ਔਰਤ ਹੀ ਔਰਤ ਨੂੰ ਖਰਾਬ ਕਰਦੀ ਹੈ। ਅਤੇ ਚਲੋ ਲੋ ਆਪਾਂ ਤਾਂ ਹੋਰ ਪਾਸੇ ਚੱਲ ਪਏ, ਇਹ ਜਿੱਧਰ ਉਹ ਗੀਤ ਬਣਾਊਂ, ਉਧਰ ਤੁਹਾਨੂੰ ਸਾਰਾ ਕੁਛ ਹੀ ਸਮਝਾਊਂ। ਮੈਂ ਵੀ ਤਾਂ ਇੱਕ ਔਰਤ ਹਾਂ, ਮੈਂ ਵੀ ਤਾਂ ਖਬਰਾਂ ਕਿੰਨੀ ਕੁ ਖਰਾਬ ਹੋਊਂਗੀ, ਕਿੰਨਾ ਕੁ ਲੜੀ ਹੋਊਂਗੀ ਨਣਦ ਨਾਲ। ਪਰ ਨਹੀਂ, ਉਹੀ ਬੋਲ ਸਕਦਾ ਜਿਹਨੇ ਨਹੀਂ ਇਹੋ ਜਿਹਾ ਕੁਛ। ਅਸੀਂ ਤਾਂ ਫਰਜ਼ ਹੀ ਨਿਭਾਏ ਨੇ। ਅਧਿਕਾਰ ਤਾਂ ਹਰੇਕ ਮੰਗਦਾ ਅਤੇ ਫਰਜ਼ਾਂ ਵਾਰੀ ਅਗਲਾ ਪਿੱਛੇ ਨੂੰ ਹਟਦਾ। ਜੇ ਤੁਸੀਂ ਅਧਿਕਾਰ ਚਾਹੁੰਦੇ ਹੋ ਤਾਂ ਫਰਜ਼ ਵੀ ਨਿਭਾਓ ਨਾ। ਮੈਂ ਸਾਰੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ, ਜੇ ਤੁਸੀਂ ਅਧਿਕਾਰ ਚਾਹੁੰਦੇ ਹੋ, ਅਧਿਕਾਰ ਤਾਂ ਕਹਿੰਦੇ ਸਾਡਾ ਹੈ, ਫਰਜ਼ ਕੌਣ ਕਰੇ? ਫਰਜ਼ ਵੀ ਨਿਭਾਓ ਆਪਣੇ, ਹੈ ਨਾ? ਅਤੇ ਲਓ ਆਪਾਂ ਹੁਣ ਇਸ ਪਾਸੇ ਆਈਏ ਅਤੇ ਉਹ ਘਰ ਵਾਲੇ ਨੂੰ ਫਿਰ ਕੀ ਕਹਿੰਦੀ ਆ, ਇਹ ਸੁਣਿਓ ਗੀਤ। ਸਗੀ ਕਰਾ ਕੇ ਦੇ ਗਿਆ ਨੀ ਸਾਨੂੰ, ਫੁੱਲਾਂ ਦਾ ਕਰ ਗਿਆ ਕਰਾਰ ਨੀ ਮਾਹੀ ਆ ਗਿਆ, ਗਿਆ ਨੀ ਮਾਹੀ ਆ ਗਿਆ। ਘੋੜਾ ਤਾਂ ਖੜ੍ਹਾ ਸੀ ਤਿਆਰ ਨੀ, ਘੋੜੇ ਚੜ੍ਹ ਗਿਆ ਨੀ, ਘੋੜੇ ਚੜ੍ਹ ਗਿਆ। ਉੱਡਦਾ ਤਾਂ ਦਿਸੇ ਨੀ ਰੁਮਾਲ ਨੀ, ਬਾਗੀਂ ਵੜ ਗਿਆ ਨੀ, ਬਾਗੀਂ ਵੜ ਗਿਆ। ਬਾਗਾਂ ਦੇ ਵਿੱਚ ਸੀ ਤਲਾ ਨੀ, ਤਾਰੂ ਤਰ ਗਿਆ, ਤਾਰੂ ਤਰ ਗਿਆ। ਅੱਗੇ ਸੀ ਪਰੀਆਂ ਬੇਜਾਰੇ ਨੀ, ਉੱਥੇ ਖੜ੍ਹ ਗਿਆ ਨੀ, ਉੱਥੇ ਖੜ੍ਹ ਗਿਆ। ਪਰੀਆਂ ਦੇ ਵਿੱਚ ਖੜ੍ਹਾ ਦੇਖ ਨੀ, ਸੀਨਾ ਸੜ ਗਿਆ ਨੀ, ਸੀਨਾ ਸੜ ਗਿਆ। ਜੂਠੇ ਜੇ ਮਾਹੀ ਦੇ ਨਾਲ ਨੀ, ਚੋਪੜ ਨਾ ਖੇਲੀਏ। ਹਾਰ ਕਰਾ ਕੇ ਦੇ ਨੀ ਸਾਨੂੰ ਵਾਲਿਆਂ ਦੀ ਕਰ ਗਿਆ ਕਰਾਰੇ ਨੀ ਮਾਹੀ ਆ ਗਿਆ, ਗਿਆ ਨੀ ਮਾਹੀ ਆ ਗਿਆ। ਘੋੜਾ ਤਾਂ ਖੜਾ ਸੀ ਤਿਆਰ ਨੀ ਘੋੜੇ ਚੜ੍ਹ ਗਿਆ, ਨੀ ਘੋੜੇ ਚੜ੍ਹ ਗਿਆ। ਉੜਦਾ ਤਾਂ ਦਿਸੇ ਨੀ ਰੁਮਾਲ ਨੀ ਬਾਗੀਂ ਵੜ ਗਿਆ, ਨੀ ਬਾਗੀਂ ਵੜ ਗਿਆ। ਬਾਗਾਂ ਦੇ ਵਿੱਚ ਸੀਤਲਾ ਨੀ ਤਾਰੂ ਤਰ ਗਿਆ, ਨੀ ਤਾਰੂ ਤਰ ਗਿਆ। ਅੱਗੇ ਸੀ ਪਰੀਆਂ ਬਜ਼ਾਰੇ ਨੀ ਉਥੇ ਖੜ੍ਹ ਗਿਆ, ਨੀ ਉਥੇ ਖੜ੍ਹ ਗਿਆ। ਪਰੀਆਂ ਦੇ ਵਿੱਚ ਖੜਾ ਦੇਖ ਨੀ ਸੀਨਾ ਸੜ ਗਿਆ, ਨੀ ਸੀਨਾ ਸੜ ਗਿਆ, ਨੀ ਸੀਨਾ ਸੜ ਗਿਆ, ਸੜ ਗਿਆ। ਉਹ ਗਲਤ ਸਮਝ।
ਸੀਨਾ ਸੜ।
ਲੈ ਬਈ, ਦੁਬਾਰਾ ਸੁਣ ਲਓ। ਪਰੀਆਂ ਦੇ ਵਿੱਚ ਖੜਾ ਦੇਖ ਨੀ ਸੀਨਾ ਸੜ ਗਿਆ, ਨੀ ਦਿਲ ਸੜ ਗਿਆ। ਜੂਠੇ ਜੇ ਮਾਹੀ ਦੇ ਨਾਲ ਨੀ ਚੋਪੜ ਨਾ ਖੇਲੀਏ। ਲਓ ਜੀ, ਸਾਡਾ ਗੀਤ ਹੋਇਆ ਪੂਰਾ। ਫਿਰ ਮੇਰੀ ਨਣਦ ਥੋੜ੍ਹੀ ਜਿਹੀ ਭੋਲੀ ਭਾਲੀ ਹੈ। ਇਹ ਕਹਿੰਦੀ, ਮੇਰਾ ਤਾਂ ਜਦੋਂ ਪਰੀਆਂ ਕੋਲੇ ਖੜਾ, ਮੈਥੋਂ ਖਹਿੜਾ ਛੁੱਟਿਆ। ਕਹਿੰਦੀ ਮੇਰਾ ਤਾਂ ਉਹਦੇ ਨਾਲੋਂ, ਕਹਿੰਦੀ ਚੱਲ ਮੇਰਾ ਦਿਲ ਠਰ ਗਿਆ। ਮੈਂ ਕਿਹਾ ਮੇਰਾ ਦਿਲ ਸੜ ਗਿਆ। ਫਿਰ ਸਮਝ ਵਾਲੀਆਂ ਕਈ ਵਾਰੀ ਪੁੱਛਦੀਆਂ, ਭੈਣ ਜੀ ਆਹ ਟੱਪਾ ਸਮਝ ਨਹੀਂ ਆਇਆ।
ਸੜ ਗਿਆ।
ਨਹੀਂ ਸੀ। ਹਾਂ, ਸੜ ਗਿਆ। ਉਹ ਕਹਿੰਦੀ ਮੈਂ ਤਾਂ ਮੱਚ ਗਈ ਉੱਥੇ ਖੜੇ ਨੂੰ ਦੇਖ ਕੇ। ਇਹ ਕਹਿੰਦੀ ਮੈਂ ਠਰ ਗਿਆ।
ਚਲੋ ਜੀ, 2 ਮਿੰਟ ਹਾਸਾ ਤਮਾਸ਼ਾ ਹੋਇਆ, ਭੁੱਲ ਭੁਲੇਖਾ ਹੋ ਜਾਂਦਾ ਹੈ ਨਾ।
ਸਭ ਚੱਲਦਾ, ਇਹ ਤਾਂ ਚੱਲਦੀ ਰਹਿੰਦੀ।
ਚਲੋ ਇਹ ਆਪਣੇ ਗੀਤ ਨੇ ਤੇ ਲੈ ਮਾਣੋ ਇਸ ਗੀਤ ਦਾ ਆਨੰਦ, ਨਾਲੇ ਸਾਡਾ ਭੁੱਲ ਭੁਲੇਖਾ ਸੁਣ ਲਿਆ ਤੁਸੀਂ, ਹੈ ਨਾ। ਚਲੋ ਨਾਲੇ ਹਾਂ ਚਲੋ ਅੱਛਾ ਲਓ ਤੁਸੀਂ ਹੁਣ ਫਿਰ ਸਾਡੀ ਉਮਰ ਵੀ ਬਹੁਤ ਹੋ ਗਈ ਨਾ, ਚੱਲ ਫਿਰ ਅਸੀਂ ਐਂ ਹੱਸ ਪੈਂਦੇ ਹਾਂ।
ਐਂ ਤਾਂ ਵਿੱਚ ਹੀ ਚੱਲਦਾ ਰਹਿੰਦਾ, ਗਲਤੀ ਫਲਤੀ ਹੁੰਦੀ ਰਹਿੰਦੀ।
ਤੇ ਲਓ ਹੁਣ ਤੁਸੀਂ ਨੁਕਤੇ ਵੱਲ ਆ ਜਾਓ, ਹੈ ਨਾ। ਤੇ ਨੁਕਤਾ ਮੈਂ ਤੁਹਾਨੂੰ ਦੱਸਿਆ ਪਿੱਤ ਸੰਬੰਧੀ, ਹੈ ਨਾ, ਬਈ ਜੇ ਫਿਰ ਹੁਣ ਗਰਮੀਆਂ ਨੇ ਤੇ ਕਿਸੇ ਦੇ ਵੀ ਜਿਵੇਂ ਅੱਖਾਂ ਦੀ ਜਲਣ ਹੋ ਗਈ, ਮੂੰਹ ਦੇ ਛਾਲੇ ਹੋ ਗਏ ਤੇ ਪਿਸ਼ਾਬ ਦੀ ਜਲਣ ਹੋ ਗਈ, ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਘਰੇ ਉਪਾਅ ਕਰਨਾ ਇਹਦਾ। ਤੇ ਜੀਰਾ ਲੈ ਲਓ, ਜੀਰਾ ਤਾਂ ਤੁਹਾਡੀ ਰਸੋਈ 'ਚ ਨੇ ਸਾਰੀਆਂ ਚੀਜ਼ਾਂ, ਜੀਰਾ, ਸੌਂਫ, ਧਨੀਆ ਤੇ ਤਾਗੇ ਵਾਲੀ ਮਿਸਰੀ। ਜਿੱਥੇ ਵੀ ਮਿਸਰੀ ਲੈਣੀ ਤੁਹਾਨੂੰ ਦਵਾਈ 'ਚ ਕਹਿ ਦੇਣ ਤਾਂ ਤਾਗੇ ਵਾਲੀ ਮਿਸਰੀ ਤੋਂ ਵੱਧ ਕੋਈ ਮਿਸਰੀ ਵਧੀਆ ਨਹੀਂ ਹੈਗੀ, ਸਮਝੀਏ। ਇਹਦੇ ਵਾਸਤੇ ਤਾਗੇ ਵਾਲੀ ਮਿਸਰੀ ਲਓ, ਸਿੱਟਾ ਮਿਸਰੀ ਵੀ ਉਹਨੂੰ ਕਹਿੰਦੇ ਨੇ। ਇਹ ਸਾਰੀਆਂ ਚੀਜ਼ਾਂ 50-50 ਗ੍ਰਾਮ ਲੈਣੀਆਂ ਨੇ। ਕੀ 50-50 ਗ੍ਰਾਮ? ਜੀਰਾ 50 ਗ੍ਰਾਮ, ਸੌਂਫ 50 ਗ੍ਰਾਮ, ਧਨੀਆ 50 ਗ੍ਰਾਮ, ਮਿਸਰੀ, ਸਿੱਟਾ ਮਿਸਰੀ, ਤਾਗੇ ਵਾਲੀ ਮਿਸਰੀ 50 ਗ੍ਰਾਮ, 200 ਗ੍ਰਾਮ ਬਣ ਗਿਆ ਇਹ। ਤੇ ਇਹਨਾਂ ਦਾ ਸਾਰਾ ਮਿਸ਼ਰਣ ਬਣਾ ਲਓ ਤੁਸੀਂ, ਰਗੜ ਕੇ ਪਾਊਡਰ ਬਣ ਗਿਆ ਨਾ, ਤਾਂ 10 ਗ੍ਰਾਮ ਜਾਂ ਇੱਕ ਚਮਚਾ ਕਹਿ ਲਓ, ਹੈ ਨਾ, ਅੰਦਾਜ਼ਾ ਹੀ ਹੈ ਤਾਂ ਦੋ ਦਾਣੇ ਇੱਧਰ ਉੱਧਰ, ਹੈ ਨਾ। 10 ਗ੍ਰਾਮ ਇਹਨੂੰ ਜਾਂ ਇੱਕ ਚਮਚਾ ਭਰ ਕੇ ਭਿਉਂ ਦਿਓ ਪਾਣੀ ਵਿੱਚ, 2 ਘੰਟੇ ਭਿੱਜਿਆ ਰਹੇ। ਉਸ ਤੋਂ ਬਾਅਦ ਐ ਮਸਲ ਕੇ ਤੇ ਉਹਨੂੰ ਤੁਸੀਂ ਛਾਣ ਕੇ ਪੀ ਲਓ। ਮੂੰਹ ਦੇ ਛਾਲੇ, ਅੱਖਾਂ ਦੀ ਜਲਣ, ਪਿਸ਼ਾਬ ਦੀ ਜਲਣ ਸਭ ਠੀਕ ਹੋ ਜੂਗਾ। ਅੱਛਾ, ਜੇ ਕਿਸੇ ਦੇ ਉਸੇ ਤੁਰੰਤ ਛਾਲੇ ਨੇ ਮੂੰਹ 'ਤੇ, ਮੈਂ ਆਪ ਦੇ ਲਾਏ ਹੋਏ ਨੇ, ਤੇ ਨਹੀਂ ਗ੍ਰੈਸਨ ਲਿਆਉਂਦੇ ਹੋ, ਆਹ ਤਾਂ ਨੁਕਤਾ ਮੈਨੂੰ ਪਤਾ ਨਹੀਂ ਸੀਗਾ ਪਹਿਲਾਂ। ਤੇ ਫਿਰ ਅਸੀਂ ਉਹ ਮੈਨੂੰ ਬੱਚੇ ਕਹਿ ਦਿੰਦੇ ਜੀ ਸਾਡੇ ਉਹ ਲੋਕ ਵਰਤਦੇ ਹੋਣਗੇ ਤਵੇ ਦੀ ਕਾਲਸ, ਬੱਚਿਆਂ ਨੇ ਲਿਆ ਕੇ ਦਿੱਤੀ ਮੈਨੂੰ ਘਰੋਂ ਤਵੇ ਦੀ ਕਾਲਸ। ਉਹ ਤਾਂ ਚੁੱਲ੍ਹੇ 'ਤੇ ਰੋਟੀਆਂ ਬਣਾਉਂਦੇ ਸੀ, ਹੈ ਨਾ। ਤੇ ਜੇ ਕੋਈ ਹੁਣ ਵੀ ਚੁੱਲ੍ਹੇ ਦੀ ਉਹ ਮਿਲ ਜੇ ਤਵੇ ਦੀ ਕਾਲਸ, ਤੇ ਆਪਣੇ ਗੈਸਾਂ 'ਤੇ ਹੁਣ ਹੈ ਹੀ ਨਹੀਂ, ਉਹ ਤੁਸੀਂ ਮੰਗਾ ਲਓ ਥੋੜ੍ਹੀ ਜਿਹੀ ਤਵੇ ਨੂੰ ਲਾ ਕੇ, ਉਹ ਲਾ ਕੇ ਬਸ ਉਹ ਲੱਗੂ, ਫਿਰ ਇੰਨੀ ਜਾਨ ਨਿਕਲ ਜੂ, ਬਸ ਮਾੜਾ ਜਿਹਾ ਮੂੰਹ ਬੰਦ ਕਰ ਲਓ, ਫਿਰ ਉਹ ਲਾਲਾਂ ਜਿਹੀਆਂ ਨਿਕਲ ਜਾਣਗੀਆਂ, ਫਿਸ ਜਾਣਗੇ ਛਾਲੇ ਉਹ ਵੀ। ਉਹਦੀ ਕੋਸੇ ਜਿਹੇ ਪਾਣੀ ਨਾਲ ਕੁਰਲੀ ਕਰ ਲਓ, ਉਸੇ ਵਕਤ ਰੋਟੀ ਖਾ ਲਓ, ਉਸੇ ਵਕਤ ਹੀ ਠੀਕ ਹੁੰਦੇ ਨੇ। ਐਂ ਨਹੀਂ ਵੀ 10-20 ਮਿੰਟ ਲੱਗਣਗੇ, ਨਾ, ਕੋਈ 10 ਮਿੰਟ ਨਹੀਂ ਲੱਗਦੇ। ਜਾਂ ਤੁਸੀਂ ਉਹ ਛਾਲੇ ਬਸ ਉਹ ਤਕਲੀਫ ਝੱਲ ਲਓ 2 ਕੁ ਮਿੰਟ ਦੀ, ਅਤੇ ਕੁਰਲੀ ਕਰ ਲਓ, ਉਹਦੀ ਸ਼ਾਂਤ ਹੋ ਜਾਣਗੇ। ਇਹ ਹੁਣ ਗਰਮੀਆਂ 'ਚ ਲੋਕਾਂ ਦੇ ਉਹ ਮੂੰਹ ਪੱਕਣ ਲੱਗ ਜਾਂਦੇ ਨੇ, ਹੈ ਨਾ। ਤੇ ਮਾਣੋ ਹੁਣ ਇਸੇ ਇਹਦਾ ਵੀ ਗੀਤ ਦਾ ਵੀ ਆਨੰਦ ਅਤੇ ਸਾਡੇ ਨੁਕਤੇ ਦਾ ਵੀ। ਲਓ ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਨਵਾਂ ਨੁਕਤਾ ਅਤੇ ਨਵਾਂ ਗੀਤ ਲੈ ਕੇ, ਅਤੇ ਜਿਵੇਂ ਵੀ ਤੁਸੀਂ ਚਾਹੋਗੇ ਉਹੀ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ। ਤੇ ਲਓ ਧੰਨਵਾਦ ਸਾਡਾ ਵੀਡੀਓ ਦੇਖਣ ਲਈ ਅਤੇ ਸਾਡੇ ਗੀਤ ਸੁਣਨ ਲਈ।
Amarjit Kaur.
ਤੇ ਲਓ ਜੀ, ਕੱਲ੍ਹ ਨੂੰ ਫੇਰ ਮਿਲਣ ਦਾ ਵਾਅਦਾ ਕਰਕੇ ਜਿਉਂਦੇ ਰਹੀਏ, ਮਿਲਾਂਗੇ, ਹੈ ਨਾ।